ਦੋਸਤੋ, ਅੱਜ ਦੀ ਵੀਡੀਓ ਵਿੱਚ ਮੈਂ ਤੁਹਾਨੂੰ ਦੱਸਣ ਜਾ ਰਿਹਾ ਹਾਂ ਗਾਮਾ ਪਹਿਲਵਾਨ ਨਾਮ ਨਾਲ ਪ੍ਰਸਿੱਧ, ਜਿਹੜੇ ਕਦੀ ਆਪਣੀ ਜ਼ਿੰਦਗੀ ਵਿੱਚ ਕੁਸ਼ਤੀ ਨਹੀਂ ਹਾਰੇ, ਗੁਲਾਮ ਮੁਹੰਮਦ ਜੀ ਬਾਰੇ, ਜਿਨ੍ਹਾਂ ਨੇ ਭਾਰਤੀ ਕੁਸ਼ਤੀ ਦਾ ਨਾਮ ਇੰਟਰਨੈਸ਼ਨਲ ਲੈਵਲ ਤੇ ਕੀਤਾ। ਉਹਨਾਂ ਬਾਰੇ ਵਿਸ਼ੇਸ਼ ਗੱਲ ਇਹ ਹੈ ਕਿ ਲਗਭਗ ਬਵੰਜਾ ਸਾਲ ਦੇ ਕੁਸ਼ਤੀਆਂ ਦੇ ਕੈਰੀਅਰ ਦੇ ਵਿੱਚ ਉਹ ਇੱਕ ਵਾਰ ਵੀ ਕੁਸ਼ਤੀ ਨਹੀਂ ਹਾਰੇ, ਉਹ ਹਮੇਸ਼ਾ ਜਿੱਤਦੇ ਹੀ ਰਹੇ। ਉਹ ਇੱਕ ਦਿਨ ਦੇ ਵਿੱਚ ਇੱਕ ਹਜ਼ਾਰ ਤੋਂ ਵੀ ਵੱਧ ਡੰਡ ਬੈਠਕਾਂ ਲਗਾਉਂਦੇ ਸਨ। ਉਹਨਾਂ ਦੀ ਖੁਰਾਕ ਸੁਣ ਕੇ ਤੁਸੀਂ ਹੈਰਾਨ ਰਹਿ ਜਾਵੋਗੇ। ਗਾਮਾ ਪਹਿਲਵਾਨ ਇੱਕ ਦਿਨ ਦੇ ਵਿੱਚ ਛੇ ਦੇਸੀ ਮੁਰਗੇ, ਪੰਦਰਾਂ ਲੀਟਰ ਦੁੱਧ, ਅੱਧਾ ਕਿਲੋ ਦੇਸੀ ਘੀ ਤੇ ਅੱਧਾ ਕਿਲੋ ਬਦਾਮ ਖਾਂਦੇ ਸਨ। ਦੋਸਤੋ, ਰੈਸਲਿੰਗ ਦੇ ਕੈਰੀਅਰ ਵਿੱਚ ਗਾਮਾ ਪਹਿਲਵਾਨ ਜੀ ਦੀਆਂ ਉਪਲਬਧੀਆਂ ਇੰਨੀਆਂ ਹੈਰਾਨ ਕਰ ਦੇਣ ਵਾਲੀਆਂ ਸਨ ਕਿ ਅੱਜ ਕੱਲ੍ਹ ਦੇ ਲੋਕ ਉਹਨਾਂ ਤੇ ਵਿਸ਼ਵਾਸ ਹੀ ਨਹੀਂ ਕਰਦੇ। ਲੋਕ ਇੰਨੇ ਹੈਰਾਨ ਹੁੰਦੇ ਹਨ ਕਿ ਗਾਮਾ ਪਹਿਲਵਾਨ ਅਸਲੀਅਤ ਵਿੱਚ ਹੁੰਦਾ ਸੀ। ਇੱਥੋਂ ਤੱਕ ਕਿ ਮਾਰਸ਼ਲ ਆਰਟਸ ਦੇ ਬਾਦਸ਼ਾਹ ਬਰੂਸਲੀ ਵੀ ਗਾਮਾ ਪਹਿਲਵਾਨ ਜੀ ਦੇ ਦੀਵਾਨੇ ਸਨ। ਦੋਸਤੋ, ਤੁਹਾਨੂੰ ਆਉਣ ਵਾਲੀ ਵੀਡੀਓ ਦੇ ਵਿੱਚ ਬਰੂਸਲੀ ਜੀ ਦੀ ਵੀ ਬਾਇਓਗ੍ਰਾਫੀ ਬਾਰੇ ਦੱਸਾਂਗੇ। ਦੋਸਤੋ, ਹੁਣ ਆਪਾਂ ਗੱਲ ਕਰਦੇ ਹਾਂ ਗਾਮਾ ਪਹਿਲਵਾਨ ਜੀ ਦੇ ਜੀਵਨ ਬਾਰੇ। ਉਹਨਾਂ ਦਾ ਜਨਮ ਬਾਈ ਮਈ ਅਠਾਰਾਂ ਸੌ ਅਠੱਤਰ ਨੂੰ ਅੰਮ੍ਰਿਤਸਰ, ਪੰਜਾਬ ਦੇ ਵਿੱਚ ਹੋਇਆ ਸੀ। ਉਹਨਾਂ ਦੇ ਪਿਤਾ ਜੀ ਦਾ ਨਾਮ ਮੁਹੰਮਦ ਅਜੀਜ਼ ਸੀ, ਜਿਹੜੇ ਕਿ ਇੱਕ ਪ੍ਰੋਫੈਸ਼ਨਲ ਪਹਿਲਵਾਨ ਸਨ। ਪਰ ਗਾਮਾ ਦੇ ਜਨਮ ਤੋਂ ਕੁਝ ਹੀ ਸਾਲਾਂ ਦੇ ਬਾਅਦ ਉਹਨਾਂ ਦੀ ਮੌਤ ਹੋ ਜਾਂਦੀ ਹੈ ਅਤੇ ਉਦੋਂ ਦਾਤੀਆ ਦਾ ਮਹਾਰਾਜਾ ਗਾਮਾ ਪਹਿਲਵਾਨ ਨੂੰ ਟ੍ਰੇਨਿੰਗ ਦੇਣ ਲਈ ਆਪਣੇ ਕੋਲ ਬੁਲਾ ਲੈਂਦਾ ਹੈ। ਇਸ ਤੋਂ ਬਾਅਦ ਗਾਮਾ ਪਹਿਲਵਾਨ ਨੇ ਸਿਰਫ ਦਸ ਸਾਲ ਦੀ ਉਮਰ ਦੇ ਵਿੱਚ ਹੀ ਪਹਿਲਵਾਨੀ ਦੇ ਕਾਫੀ ਗੁਣ ਸਿੱਖ ਲਏ ਅਤੇ ਕਈ ਮਹਾਰਥੀਆਂ ਨੂੰ ਹਰਾ ਕੇ ਚਿੱਤ ਕਰ ਦਿੱਤਾ ਅਤੇ ਉਹ ਇੰਨੀ ਛੋਟੀ ਜਿਹੀ ਉਮਰ ਵਿੱਚ ਵੀ ਆਸ-ਪਾਸ ਦੇ ਰਾਜਾਂ ਵਿੱਚ ਮਸ਼ਹੂਰ ਹੋ ਗਏ ਸਨ। ਤਾਂ ਗਾਮਾ ਪਹਿਲਵਾਨ ਦਾ ਨਾਮ ਪੂਰੇ ਦੇਸ਼ ਵਿੱਚ ਉਦੋਂ ਮਸ਼ਹੂਰ ਹੋਇਆ ਜਦੋਂ ਉਹਨਾਂ ਨੇ ਸਿਰਫ ਸਤਾਰਾਂ ਸਾਲ ਦੀ ਉਮਰ ਦੇ ਵਿੱਚ ਰੁਸਤਮੇ ਹਿੰਦ ਰਹੀਮ ਬਖਸ਼ ਨੂੰ ਅਠਾਰਾਂ ਸੌ ਪਚਾਨਵੇਂ ਨੂੰ ਕੁਸ਼ਤੀ ਕਰਨ ਦਾ ਚੈਲੰਜ ਦਿੱਤਾ। ਦੋਸਤੋ, ਰਹੀਮ ਪਹਿਲਵਾਨ ਦੀ ਲੰਬਾਈ ਛੇ ਫੁੱਟ ਨੌ ਇੰਚ ਸੀ ਅਤੇ ਗਾਮਾ ਪਹਿਲਵਾਨ ਦੀ ਲੰਬਾਈ ਪੰਜ ਫੁੱਟ ਸੱਤ ਇੰਚ ਸੀ। ਫਿਰ ਵੀ ਉਹਨਾਂ ਨੂੰ ਇਸ ਕੁਸ਼ਤੀ ਤੋਂ ਡਰ ਨਹੀਂ ਲੱਗਿਆ ਅਤੇ ਉਹਨਾਂ ਨੇ ਉਸ ਮੈਚ ਦੇ ਵਿੱਚ ਰਹੀਮ ਦੇ ਨਾਲ ਬਰਾਬਰ ਦੀ ਕੁਸ਼ਤੀ ਲੜੀ ਤੇ ਮੈਚ ਡਰਾ ਹੋ ਗਿਆ। ਦੋਸਤੋ, ਉਹਨਾਂ ਵੇਲਿਆਂ ਦੇ ਵਿੱਚ ਰਹੀਮ ਪਹਿਲਵਾਨ ਦੇ ਸਾਹਮਣੇ ਕੋਈ ਨਹੀਂ ਟਿਕਦਾ ਸੀ, ਪਰ ਇਹ ਸਤਾਰਾਂ ਸਾਲਾਂ ਦੇ ਗਾਮਾ ਪਹਿਲਵਾਨ ਨੇ ਉਹਨਾਂ ਨਾਲ ਮੈਚ ਡਰਾ ਕਰਕੇ ਸਾਰਿਆਂ ਨੂੰ ਹੈਰਾਨ ਕਰ ਦਿੱਤਾ। ਦਿਨ ਪਰ ਦਿਨ ਗਾਮਾ ਪਹਿਲਵਾਨ ਦੀ ਪ੍ਰਸਿੱਧੀ ਵੱਧਦੀ ਗਈ। ਇਸ ਤੋਂ ਬਾਅਦ ਅਠਾਰਾਂ ਸੌ ਅਠਾਨਵੇਂ ਤੋਂ ਲੈ ਕੇ ਉੱਨੀ ਸੌ ਸੱਤ ਤੱਕ ਦਾਤੀਆ ਦੇ ਗੁਲਾਮੁਦੀਨ, ਭੋਪਾਲ ਦੇ ਪ੍ਰਤਾਪ ਸਿੰਘ, ਇੰਦੌਰ ਦੇ ਅਲੀ ਬਾਬਾ ਤੇ ਮੁਲਤਾਨ ਦੇ ਹਸਨ ਵਰਗੇ ਨਾਮੀ ਪਹਿਲਵਾਨਾਂ ਨੂੰ ਹਰਾਇਆ। ਉੱਨੀ ਸੌ ਦਸ ਨੂੰ ਇੱਕ ਵਾਰ ਫਿਰ ਗਾਮਾ ਪਹਿਲਵਾਨ ਜੀ ਦਾ ਮੁਕਾਬਲਾ ਰੁਸਤਮ ਹਿੰਦ ਰਹੀਮ ਨਾਲ ਹੋਇਆ ਅਤੇ ਇਸ ਵਾਰ ਵੀ ਇਹ ਮੈਚ ਡਰਾ ਹੋ ਗਿਆ। ਹੁਣ ਤੱਕ ਗਾਮਾ ਪਹਿਲਵਾਨ ਜੀ ਇੱਕ ਇਹੋ ਜਿਹੇ ਪਹਿਲਵਾਨ ਬਣ ਚੁੱਕੇ ਸੀ ਜਿਨ੍ਹਾਂ ਨੂੰ ਰਿੰਗ ਦੇ ਵਿੱਚ ਕੋਈ ਨਹੀਂ ਹਰਾ ਸਕਿਆ ਸੀ। ਉਸ ਤੋਂ ਬਾਅਦ ਉਹ ਬ੍ਰਿਟੇਨ ਚਲੇ ਗਏ। ਉੱਥੇ ਜਾ ਕੇ ਉਹਨਾਂ ਨੇ ਵਿਦੇਸ਼ੀ ਪਹਿਲਵਾਨਾਂ ਨੂੰ ਹਰਾਉਣ ਦਾ ਮਨ ਬਣਾਇਆ, ਪਰ ਉਹਨਾਂ ਦਾ ਕੱਦ ਘੱਟ ਹੋਣ ਕਰਕੇ ਉਹਨਾਂ ਨੂੰ ਵੈਸਟਰਨ ਰੈਸਲਿੰਗ ਦੇ ਵਿੱਚ ਸ਼ਾਮਲ ਨਹੀਂ ਕੀਤਾ ਗਿਆ। ਇਸ ਗੱਲ ਦਾ ਉਹਨਾਂ ਨੂੰ ਬਹੁਤ ਹੀ ਦੁੱਖ ਲੱਗਿਆ ਅਤੇ ਉਹਨਾਂ ਨੇ ਉੱਥੋਂ ਦੇ ਇੱਕ ਬਹੁਤ ਹੀ ਤਾਕਤਵਰ ਪਹਿਲਵਾਨ ਸਟੈਨਿਸਲਾਸ ਨੂੰ ਚੁਣੌਤੀ ਦੇ ਦਿੱਤੀ ਅਤੇ ਉਸ ਵਰਲਡ ਚੈਂਪੀਅਨ ਨੇ ਵੀ ਉਹਨਾਂ ਦੀ ਚੁਣੌਤੀ ਨੂੰ ਸਵੀਕਾਰ ਕਰ ਲਿਆ ਅਤੇ ਦਸ ਸਤੰਬਰ ਉੱਨੀ ਸੌ ਦਸ ਨੂੰ ਉਹਨਾਂ ਦੀ ਰੈਸਲਿੰਗ ਹੋਈ। ਦੋ ਘੰਟੇ ਪੈਂਤੀ ਮਿੰਟ ਤੋਂ ਬਾਅਦ ਵੀ ਉਸ ਦਾ ਕੋਈ ਨਤੀਜਾ ਨਾ ਨਿਕਲਿਆ ਅਤੇ ਮੈਚ ਡਰਾ ਰਿਹਾ ਅਤੇ ਮੈਚ ਦੁਬਾਰਾ ਉੱਨੀ ਸਤੰਬਰ ਨੂੰ ਹੋਣਾ ਤੈਅ ਹੋ ਗਿਆ। ਤੈਅ ਤਰੀਕ ਨੂੰ ਦੂਜਾ ਪਹਿਲਵਾਨ ਆਉਣ ਦੀ ਹਿੰਮਤ ਨਹੀਂ ਕਰ ਸਕਿਆ ਅਤੇ ਇਸ ਤਰ੍ਹਾਂ ਗਾਮਾ ਪਹਿਲਵਾਨ ਜੀ ਭਾਰਤ ਦੇ ਪਹਿਲੇ ਵਰਲਡ ਹੈਵੀਵੇਟ ਚੈਂਪੀਅਨ ਬਣ ਗਏ। ਉਸ ਤੋਂ ਬਾਅਦ ਉੱਨੀ ਸੌ ਗਿਆਰਾਂ ਨੂੰ ਇੰਗਲੈਂਡ ਤੋਂ ਵਾਪਸ ਆਉਣ ਦੇ ਸਮੇਂ ਗਾਮਾ ਪਹਿਲਵਾਨ ਦਾ ਮੁਕਾਬਲਾ ਫਿਰ ਰਹੀਮ ਬਖਸ਼ ਨਾਲ ਤੈਅ ਹੋ ਗਿਆ, ਪਰ ਇਸ ਵਾਰ ਮੈਚ ਡਰਾ ਨਹੀਂ ਹੋਇਆ। ਇਸ ਮੈਚ ਵਿੱਚ ਗਾਮਾ ਪਹਿਲਵਾਨ ਨੇ ਰਹੀਮ ਪਹਿਲਵਾਨ ਨੂੰ ਬਹੁਤ ਬੁਰੀ ਤਰ੍ਹਾਂ ਹਰਾਇਆ ਅਤੇ ਇਸ ਜਿੱਤ ਦੇ ਨਾਲ ਹੀ ਗਾਮਾ ਪਹਿਲਵਾਨ ਦੇ ਨਾਮ ਦੇ ਅੱਗੇ ਰੁਸਤਮੇ ਹਿੰਦ ਦਾ ਨਾਮ ਲੱਗ ਗਿਆ। ਗਾਮਾ ਪਹਿਲਵਾਨ ਨੇ ਆਖਰੀ ਕੁਸ਼ਤੀ ਉੱਨੀ ਸੌ ਸਤਾਈ ਦੇ ਵਿੱਚ ਕੀਤੀ ਅਤੇ ਉਸ ਤੋਂ ਬਾਅਦ ਗਾਮਾ ਪਹਿਲਵਾਨ ਨੇ ਲਾਸਟ ਫਾਈਟ ਉੱਨੀ ਸੌ ਸਤਾਈ ਨੂੰ ਲੜੀ। ਉਹਨਾਂ ਨੇ ਗ੍ਰੀਸ ਦੇ ਪਹਿਲਵਾਨ ਜੈਸੀ ਪੈਟਰਸਨ ਨੂੰ ਹਰਾ ਕੇ ਚੁੱਪ ਕਰੀਤੇ ਹੀ ਕੁਸ਼ਤੀ ਤੋਂ ਸੰਨਿਆਸ ਲੈ ਲਿਆ। ਉਸ ਤੋਂ ਬਾਅਦ ਇੰਡੀਆ ਤੇ ਪਾਕਿਸਤਾਨ ਦੇ ਬਟਵਾਰੇ ਨੂੰ ਉੱਨੀ ਸੌ ਸੰਤਾਲੀ ਨੂੰ ਗਾਮਾ ਪਹਿਲਵਾਨ ਪਾਕਿਸਤਾਨ ਵਿੱਚ ਜਾ ਵਸੇ ਤੇ ਉਸ ਤੋਂ ਬਾਅਦ ਲੰਬੀ ਬਿਮਾਰੀ ਦੇ ਕਾਰਨ ਉੱਨੀ ਸੌ ਤਰੇਹਠ ਨੂੰ ਉਹਨਾਂ ਦੀ ਡੈਥ ਹੋ ਗਈ। ਦੋਸਤੋ, ਅੱਜ ਕੱਲ੍ਹ ਚਾਹੇ ਬਾਡੀ ਬਿਲਡਿੰਗ ਵਾਸਤੇ ਬਹੁਤ ਸਾਰੀਆਂ ਮਸ਼ੀਨਾਂ ਆ ਚੁੱਕੀਆਂ ਹਨ, ਲੇਕਿਨ ਉਹਨਾਂ ਵੇਲੇ ਵਿੱਚ ਗਾਮਾ ਪਹਿਲਵਾਨ ਨੇ ਬਿਨਾਂ ਕਿਸੇ ਮਸ਼ੀਨਾਂ ਤੋਂ ਸਿਰਫ ਪੱਥਰਾਂ ਦੇ ਡੰਬਲਾਂ ਦੇ ਨਾਲ ਤੇ ਮੂੰਗਲੀਆਂ ਨਾਲ ਆਪਣਾ ਸਰੀਰ ਤਕੜਾ ਕੀਤਾ ਸੀ ਤੇ ਉਹਨਾਂ ਦੀ ਮਿਹਨਤ ਇੰਨੀ ਸੀ ਤੇ ਖੁਰਾਕ ਇੰਨੀ ਸੀ, ਉਹਨਾਂ ਦਾ ਤੋੜ ਅੱਜ ਤੱਕ ਨਹੀਂ ਲੱਭ ਸਕਿਆ। ਅਤੇ ਉਹਨਾਂ ਦੁਆਰਾ ਕਸਰਤ ਕਰਨ ਲਈ ਵਰਤਿਆ ਗਿਆ ਸਮਾਨ ਅੱਜ ਵੀ ਪਟਿਆਲਾ ਦੇ ਸਪੋਰਟਸ ਮਿਊਜ਼ੀਅਮ ਦੇ ਵਿੱਚ ਪ੍ਰੈਜ਼ੈਂਟ ਹੈ। ਤੇ ਦੋਸਤੋ, ਇਹ ਵੀਡੀਓ ਦੇਖਣ ਲਈ, ਆਪਣਾ ਕੀਮਤੀ ਸਮਾਂ ਦੇਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਅਗਰ ਤੁਸੀਂ ਸਾਡਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਕਿਰਪਾ ਕਰਕੇ ਸਬਸਕ੍ਰਾਈਬ ਕਰ ਲਿਓ।